ਪੰਜਾਬ ਹਮੇਸ਼ਾ ਤੋਂ ਇਹ ਚਾਹੁੰਦਾ ਹੈ ਕਿ ਇੱਕ ਖੇਤਰੀ ਪਾਰਟੀ ਦਾ ਹਰ ਸੂਬੇ ਦੇ ਲਈ ਹੋਣਾ ਬਹੁਤ ਲਾਜ਼ਮੀ ਹੈ। 140 ਕਰੋੜ ਲੋਕ ਨੇ ਜਿਹੜੇ ਉਹ ਭਾਰਤ ਦੇ ਵੋਟ ਤੰਤਰ ਦੇ ਰਾਹੀਂ ਭਾਰਤ ਦੇ ਲੋਕਤੰਤਰ ਨੂੰ ਮਜ਼ਬੂਤ ਕਰਦੇ ਨੇ ਤੇ ਉਸ ਲੋਕਤੰਤਰ ਦੀ ਮਜ਼ਬੂਤੀ ਤਾਂ ਹੀ ਹੋ ਸਕਦੀ ਹੈ ਜੇ ਹਰ ਸੂਬੇ ਦੀ ਆਪਣੀ ਇੱਕ ਖੇਤਰੀ ਪਾਰਟੀ ਹੋਏਗੀ। ਕਿ ਪੰਜਾਬ ਇੱਕੋ ਇੱਕ ਐਸਾ ਸੂਬਾ ਜਿਸ ਕੋਲ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਪੁਰਾਣੀ ਖੇਤਰੀ ਸਿਆਸੀ ਪਾਰਟੀ akali dal ਦੇ ਰੂਪ ਦੇ ਵਿੱਚ ਪਈ ਸੀ। ਸੂਬੇ ਦੇ ਹੱਕਾਂ ਨੂੰ ਬਚਾਉਣ ਦੇ ਲਈ, ਸਿੱਖਾਂ ਦੇ ਹੱਕਾਂ ਨੂੰ ਬਚਾਉਣ ਦੇ ਲਈ, ਸਿੱਖ ਧਰਮ ਦੇ ਜਿਹੜੇ ਮੁੱਢਲੇ ਸਿਧਾਂਤ ਨੇ ਉਹਨਾਂ ਮੁੱਢਲੇ ਸਿਧਾਂਤਾਂ ਨੂੰ ਆਮ ਜਨ ਸਧਾਰਨ ਵਿਅਕਤੀ ਤੱਕ ਪਹੁੰਚਾਉਣ ਦੇ ਲਈ ਇਹ ਸਾਰੀਆਂ ਜ਼ਿੰਮੇਵਾਰੀਆਂ ਹੁਣ ਗਿਆਨੀ ਹਰਪ੍ਰੀਤ ਸਿੰਘ ਅਤੇ ਬੀਬੀ ਸਤਵੰਤ ਕੌਰ ਹੋਰਾਂ ਦੇ ਮੋਢੇ ਦੇ ਉੱਤੇ। ਕੌਮ ਦੇ ਵਿੱਚ ਧਰਮ ਅਤੇ ਸਿਆਸਤ ਨੂੰ ਵੱਖ ਕਰਕੇ ਨਹੀਂ ਵੇਖਿਆ ਜਾਂਦਾ ਹੈ। ਮੀਰੀ ਅਤੇ ਪੀਰੀ ਦਾ ਸਿਧਾਂਤ ਇਸੇ ਕਰਕੇ ਕੌਮ ਦੇ ਵਿੱਚ ਆਇਆ, ਇੱਕ ਪਾਸੇ ਧਰਮ, ਦੂਜੇ ਪਾਸੇ ਰਾਜਨੀਤੀ। ਰਾਜਨੀਤੀ ਨੇ ਹਮੇਸ਼ਾ ਧਰਮ ਤੋਂ ਸੇਧ ਲੈ ਕੇ ਫਿਰ ਲੋਕ ਭਲਾਈ ਦੇ ਕੰਮਾਂ ਦੇ ਵਿੱਚ, ਰਾਜਨੀਤਿਕ ਕੰਮਾਂ ਦੇ ਵਿੱਚ ਅੱਗੇ ਵਧਣਾ ਹੁੰਦਾ ਹੈ। ਕਿ ਭਾਵੇਂ ਪੁਰਾਣਾ akali dal ਜਿਹੜਾ ਕਿ ਮਾਣਮੱਤਾ ਤੇ ਸ਼ਾਨਮੱਤਾ ਇਤਿਹਾਸ ਰੱਖਦਾ, ਜਿਸ ਨੇ ਕਿ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੀ, ਜਿਸ ਨੇ ਪੰਜਾਬੀ ਸੂਬੇ ਦੀ ਲੜਾਈ ਲੜੀ, ਜਿਸ ਨੇ ਪੰਜਾਬੀ ਬੋਲੀ ਦੀ ਲੜਾਈ ਲੜੀ, ਭਾਰਤ ਦਾ ਕਾਲਾ ਦੌਰ ਐਮਰਜੈਂਸੀ ਦੇ ਖਿਲਾਫ ਸਭ ਤੋਂ ਵੱਧ ਡਟਵੇਂ ਰੂਪ ਦੇ ਵਿੱਚ ਲੜਾਈ ਲੜੀ ਅਤੇ ਲਗਾਤਾਰ ਆਪਣੇ ਜਥੇ ਭੇਜ ਕੇ ਜੇਲ੍ਹਾਂ ਕੱਟੀਆਂ। ਇਹ akali dal ਭਾਵੇਂ ਦੋ ਅਕਾਲੀ ਦਲਾਂ ਦੇ ਰੂਪ ਦੇ ਵਿੱਚ ਕੰਮ ਕਰਨ, ਭਾਵੇਂ ਇੱਕ ਹੋ ਕੇ ਕੰਮ ਕਰਨ, ਪਰ akali dal ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਦੇਸ਼ ਦੇ ਵਿੱਚ ਇੱਕ ਉਦਾਹਰਨ ਦੇ ਲਈ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ ਤੇ ਹਾਜ਼ਰ ਹੋਇਆ ਲੈ ਕੇ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ, ਧਾਰਮਿਕਤਾ ਤੋਂ ਸਿਆਸਤ ਦਾ ਸਫ਼ਰ। ਅੱਜ ਦਾ ਇਹ ਮੁੱਦਾ ਬਹੁਤ ਅਹਿਮ ਰਹਿਣ ਵਾਲਾ ਹੈ, ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ। ਦਰਅਸਲ ਦੇ ਵਿੱਚ ਤੁਹਾਨੂੰ ਜਾਣ ਕੇ ਇਸ ਗੱਲ ਦੀ ਖੁਸ਼ੀ ਹੋਵੇਗੀ ਕਿ ਸ਼੍ਰੋਮਣੀ akali dal ਦੀ ਜਿਹੜੀ ਇੱਕ ਜ਼ਿੰਮੇਵਾਰੀ 2 ਦਸੰਬਰ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਲੱਗੀ ਸੀ ਕਿ ਸ਼੍ਰੋਮਣੀ akali dal ਦੇ ਵਿੱਚ ਦੁਬਾਰਾ ਤੋਂ ਕਾਡਰ ਦੀ ਭਰਤੀ ਕੀਤੀ ਜਾਵੇ, ਸ਼੍ਰੋਮਣੀ akali dal ਦੇ ਵਿੱਚ ਦੁਬਾਰਾ ਤੋਂ ਭਰਤੀ ਕੀਤੀ ਜਾਵੇ, ਜਿਸ ਦੇ ਲਈ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। 7 ਮੈਂਬਰੀ ਕਮੇਟੀ ਦੇ ਗਠਨ ਤੋਂ ਬਾਅਦ 2 ਮੈਂਬਰ ਉਸ ਦੇ ਵਿੱਚੋਂ ਪਿੱਛੇ ਹਟ ਗਏ ਸਨ। 5 ਮੈਂਬਰੀ ਕਮੇਟੀ ਨੇ 15 ਲੱਖ ਦੇ ਕਰੀਬ akali dal ਦੇ ਨਵੇਂ ਵਰਕਰਾਂ ਦੀ ਭਰਤੀ ਕੀਤੀ ਤੇ ਅੱਜ ਜਿਹੜਾ ਇਜਲਾਸ ਬੁੰਗਾ ਅਕਾਲੀ ਬਾਬਾ ਫੂਲਾ ਸਿੰਘ ਦੇ ਵਿੱਚ ਹੋਣਾ ਸੀ, ਉਸ ਇਜਲਾਸ ਦੇ ਵਿੱਚ ਇੱਕ ਵੱਡੀ ਖਬਰ ਦੇ ਰੂਪ ਦੇ ਵਿੱਚ ਜਿਹੜੀਆਂ ਕਨਸੋਆਂ ਪਿਛਲੇ 4-5 ਦਿਨਾਂ ਤੋਂ ਲਗਾਤਾਰ ਆ ਰਹੀਆਂ ਸਨ ਕਿ ਜਿਹੜਾ ਇਹ ਨਵਾਂ akali dal ਬਣਨ ਜਾ ਰਿਹਾ ਹੈ ਉਸ ਦਾ ਪ੍ਰਧਾਨ ਕੌਣ ਹੋਵੇਗਾ, ਉਸ ਦੇ ਉੱਤੇ ਮੋਹਰ ਲੱਗ ਗਈ ਹੈ। ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਸਾਬਕਾ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਹੇ ਨੇ, ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲੱਗ ਗਈ ਹੈ। ਯਾਨੀ ਕਿ ਅੱਜ ਦੇ ਇਸ ਇਜਲਾਸ ਦੇ ਵਿੱਚ 15 ਲੱਖ ਭਰਤੀਆਂ ਤੋਂ ਬਾਅਦ ਜਿਹੜਾ ਨਵਾਂ akali dal ਗਠਨ ਦੇ ਵਿੱਚ ਆ ਰਿਹਾ ਹੈ, ਨਵਾਂ ਕਹਿ ਲਈਏ ਪੁਰਾਣੇ ਦੇ ਨਾਲ ਮਿਲ ਕੇ ਕੰਮ ਕਰਨ ਦੀ ਕੋਈ ਕਵਾਇਦ ਸ਼ੁਰੂ ਹੋਏਗੀ ਨਹੀਂ ਹੋਏਗੀ, ਉਹ ਸਾਰੇ ਗੱਲਾਂ ਬਾਅਦ ਦੇ ਵਿੱਚ ਹੋਣਗੀਆਂ, ਪਰੰਤੂ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੁਣ ਜਿਹੜਾ ਉਹ akali dal 15 lakh ਮੈਂਬਰਾਂ ਦੀ ਭਰਤੀ ਤੋਂ ਬਾਅਦ 5 ਮੈਂਬਰੀ ਕਮੇਟੀ ਦੇ ਦਿੱਤੇ ਗਏ ਉਹਨਾਂ ਦੇ ਜਿਹੜੇ ਸਾਰੇ ਸੁਝਾਅ ਨੇ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣ ਲਿਆ ਗਿਆ ਹੈ। ਦੱਸ ਦਈਏ ਕਿ ਇਸ ਇਜਲਾਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਮ ਨੂੰ ਅੱਗੇ ਜਿਹੜਾ ਰੱਖਿਆ ਗਿਆ ਜਾਂ ਨਾਮ ਦੀ ਪੇਸ਼ਕਸ਼ ਕੀਤੀ ਗਈ, ਉਹ ਸਰਬਜੋਤ ਸਿੰਘ ਬੇਦੀ ਹੋਰਾਂ ਵੱਲੋਂ ਰੱਖੀ ਗਈ। ਤੇ ਅੱਜ ਇੱਕ ਬੜੀ ਮਹੱਤਵਪੂਰਨ ਗੱਲ ਹੋਈ ਕਿ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ akali dal ਦੇ ਕਿਸੇ ਵਕਤ ਦੇ ਵੱਡੇ ਟਕਸਾਲੀ ਆਗੂ ਰਹੇ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਵੀ ਸਮਰਥਨ ਕੀਤਾ, ਇਸ ਗੱਲ ਦਾ ਸਮਰਥਨ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਸ ਪੰਜ ਮੈਂਬਰੀ ਭਰਤੀ ਕਮੇਟੀ ਦੀਆਂ ਸਾਰੀਆਂ ਰੈਕਮੈਂਡੇਸ਼ਨ ਤੋਂ ਬਾਅਦ ਜਿਹੜਾ ਇਹ akali dal ਬਣਨ ਜਾ ਰਿਹਾ ਹੈ ਉਸ ਦੇ ਪ੍ਰਧਾਨ ਦੇ ਰੂਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਮ ਦਾ ਸਮਰਥਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਵੀ ਕੀਤਾ। ਤੁਹਾਨੂੰ ਪਤਾ ਹੈ ਕਿ ਇਸ ਜਿਹੜੀ ਇਹ ਸਾਰੀ ਭਰਤੀ ਹੋਣੀ ਸੀ, ਇਸ ਭਰਤੀ ਪ੍ਰਕਿਰਿਆ ਤੋਂ ਬਾਅਦ ਜਿਹੜੇ ਦੋ ਨਾਵਾਂ ਦੀ ਚਰਚਾ ਚੱਲ ਰਹੀ ਸੀ, ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ। ਬੀਬੀ ਸਤਵੰਤ ਕੌਰ ਨੇ ਕਿਹਾ ਕਿ ਮੈਂ ਇਸ ਮਤਲਬ ਆਪਣਾ ਨਾਮ ਜਿਹੜਾ ਹੈ ਉਹ ਪ੍ਰਧਾਨਗੀ ਦੇ ਰੂਪ ਦੇ ਵਿੱਚ ਨਹੀਂ ਰੱਖਾਂਗੀ, ਪਰੰਤੂ ਬੀਬੀ ਹੋਰੀ ਜਿਹੜੀ ਧਾਰਮਿਕ ਕੌਂਸਲ ਬਣਨ ਜਾ ਰਹੀ ਹੈ, ਧਾਰਮਿਕ ਕੌਂਸਲ ਮਤਲਬ ਕਿ ਜਿਹੜੇ ਧਰਮ ਦੇ ਮਾਮਲਿਆਂ ਨੂੰ ਨਜਿੱਠਣਾ, ਧਰਮ ਦੇ ਕਾਰਜਾਂ ਨੂੰ ਅੱਗੇ ਵਧਾਉਣਾ ਔਰ ਧਾਰਮਿਕਤਾ ਦੇ ਰੂਪ ਦੇ ਵਿੱਚ ਕਿਸ ਤਰੀਕੇ ਨਾਲ akali dal ਦਾ ਫੈਲਾਅ ਕਰਨਾ ਹੈ, ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਹੈ, ਉਸ ਧਾਰਮਿਕ ਕੌਂਸਲ ਦੀ ਜਿਹੜੀ ਪ੍ਰਧਾਨਗੀ ਹੈ ਉਹ ਬੀਬੀ ਸਤਵੰਤ ਕੌਰ ਹੋਰਾਂ ਨੂੰ ਮਿਲੀ ਹੈ ਤੇ ਉਹ ਜ਼ਿੰਮੇਵਾਰੀ ਉਹਨਾਂ ਨੇ ਕੀ ਕਹਿ ਸਕਦੇ ਹਾਂ ਆਪਾਂ, ਉਹ ਜ਼ਿੰਮੇਵਾਰੀ ਉਹਨਾਂ ਨੇ ਆਪਣੇ ਉੱਤੇ ਲੈ ਲਈ ਹੈ, ਉਸ ਸਰਬਸੰਮਤੀ ਦੇ ਨਾਲ ਜ਼ਿੰਮੇਵਾਰੀ ਨੂੰ ਸਵੀਕਾਰ ਕੀਤਾ ਹੈ। ਸੋ ਇਸ ਵਕਤ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ akali dal, ਇੱਕ akali dal ਜਿਹੜਾ 1920 ਦੇ ਵਿੱਚ ਬਣਿਆ, ਉਹ akali dal ਜਿਹੜਾ ਅੱਜ ਤੱਕ ਚੱਲਿਆ ਆ ਰਿਹਾ ਹੈ। ਪਰੰਤੂ ਪਿਛਲੇ ਦਿਨਾਂ ਦੇ ਵਿੱਚ ਇਹ ਹੋਇਆ, ਪਿਛਲੇ ਸਾਲਾਂ ਦੇ ਵਿੱਚ ਇਹ ਹੋਇਆ ਕਿ ਸ਼੍ਰੋਮਣੀ akali dal ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਰੀਆਂ ਧਾਰਮਿਕ ਕਮੇਟੀਆਂ ਦੇ ਗਠਨ ਤੋਂ ਬਾਅਦ akali dal ਗਠਨ ਦੇ ਵਿੱਚ ਆਇਆ ਸੀ। ਇੱਕ ਗੱਲ ਇਹ ਹੋਈ ਸੀ ਕਿ ਉਸ ਦੇ ਨਾਮ ਦੇ ਉੱਤੇ ਇੱਕ ਖਾਸ ਪਰਿਵਾਰ ਦਾ ਗਲਬੇ ਦੇ ਰੂਪ ਦੇ ਵਿੱਚ ਸ਼੍ਰੋਮਣੀ akali dal Badal ਕਿਹਾ ਜਾਣ ਲੱਗ ਪਿਆ ਸੀ ਤੇ ਉਸ ਤੋਂ ਬਾਅਦ ਅੱਜ ਜਿਹੜਾ ਇੱਕ ਹੋਰ ਨਵਾਂ akali dal ਗਠਨ ਦੇ ਵਿੱਚ ਆਇਆ ਹੈ, ਜਿਸ ਦਾ ਆਪਾਂ ਸਿੱਧੇ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਪ੍ਰਧਾਨ ਦੇ ਰੂਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਚੁਣ ਲਿਆ ਗਿਆ ਹੈ, ਪ੍ਰਧਾਨਗੀ ਉਹਨਾਂ ਨੂੰ ਮਿਲ ਗਈ ਹੈ। ਤੇ ਹੁਣ ਦੇਖਣਾ ਹੋਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਧਾਰਮਿਕਤਾ ਤੋਂ ਸਿਆਸਤ ਦੇ ਸਫ਼ਰ ਵੱਲ ਆਪਣੀ ਸਿਆਸਤ ਨੂੰ akali dal ਦੀ ਭਲਾਈ ਦੇ ਲਈ, akali dal ਨੂੰ ਅੱਗੇ ਵਧਾਉਣ ਦੇ ਲਈ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ, akali dal ਅਤੇ ਕੌਮ ਦੀਆਂ ਜਿਹੜੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣਗੇ, ਇਹ ਹੁਣ ਉਹਨਾਂ ਦੇ ਸਿਆਸੀ ਸਫ਼ਰ ਦੀ ਪਰਖ ਹੋਏਗੀ, ਕਿਉਂਕਿ ਕੌਮ ਦੇ ਵਿੱਚ ਧਰਮ ਅਤੇ ਸਿਆਸਤ ਨੂੰ ਵੱਖ ਕਰਕੇ ਨਹੀਂ ਵੇਖਿਆ ਜਾਂਦਾ ਹੈ। ਮੀਰੀ ਅਤੇ ਪੀਰੀ ਦਾ ਸਿਧਾਂਤ ਇਸੇ ਕਰਕੇ ਕੌਮ ਦੇ ਵਿੱਚ ਆਇਆ, ਇੱਕ ਪਾਸੇ ਧਰਮ, ਦੂਜੇ ਪਾਸੇ ਰਾਜਨੀਤੀ। ਰਾਜਨੀਤੀ ਨੇ ਹਮੇਸ਼ਾ ਧਰਮ ਤੋਂ ਸੇਧ ਲੈ ਕੇ ਫਿਰ ਲੋਕ ਭਲਾਈ ਦੇ ਕੰਮਾਂ ਦੇ ਵਿੱਚ, ਰਾਜਨੀਤਿਕ ਕੰਮਾਂ ਦੇ ਵਿੱਚ ਅੱਗੇ ਵਧਣਾ ਹੁੰਦਾ ਹੈ। ਪੰਜਾਬ ਹਮੇਸ਼ਾ ਤੋਂ ਇਹ ਚਾਹੁੰਦਾ ਹੈ ਕਿ ਇੱਕ ਖੇਤਰੀ ਪਾਰਟੀ ਦਾ ਹਰ ਸੂਬੇ ਦੇ ਲਈ ਹੋਣਾ ਬਹੁਤ ਲਾਜ਼ਮੀ ਹੈ। ਤੁਹਾਨੂੰ ਪਤਾ ਹੈ ਕਿ ਭਾਰਤ ਜਿਹੜਾ ਹੈ ਉਹ ਵੱਖ-ਵੱਖ ਸੂਬਿਆਂ ਦਾ ਸਮੂਹ ਬਣ ਕੇ ਫਿਰ ਇੱਕ ਗਣਰਾਜ ਦੇ ਰੂਪ ਦੇ ਵਿੱਚ ਅੱਗੇ ਆਉਂਦਾ, ਜਿਹੜਾ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ ਅਤੇ ਭਾਰਤ ਦੇ ਵਿੱਚ ਵੋਟ ਤੰਤਰ ਦੇ ਰਾਹੀਂ 140 ਕਰੋੜ ਲੋਕ ਨੇ ਜਿਹੜੇ ਉਹ ਭਾਰਤ ਦੇ ਵੋਟ ਤੰਤਰ ਦੇ ਰਾਹੀਂ ਭਾਰਤ ਦੇ ਲੋਕਤੰਤਰ ਨੂੰ ਮਜ਼ਬੂਤ ਕਰਦੇ ਨੇ ਤੇ ਉਸ ਲੋਕਤੰਤਰ ਦੀ ਮਜ਼ਬੂਤੀ ਤਾਂ ਹੀ ਹੋ ਸਕਦੀ ਹੈ ਜੇ ਹਰ ਸੂਬੇ ਦੀ ਆਪਣੀ ਇੱਕ ਖੇਤਰੀ ਪਾਰਟੀ ਹੋਏਗੀ। ਔਰ ਇਹ ਗੱਲ ਬੜੀ ਮਾਣਮੱਤੀ ਅਤੇ ਸ਼ਾਨਮੱਤੀ ਹੈ ਕਿ ਪੰਜਾਬ ਇੱਕੋ ਇੱਕ ਐਸਾ ਸੂਬਾ ਜਿਸ ਕੋਲ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਪੁਰਾਣੀ ਖੇਤਰੀ ਸਿਆਸੀ ਪਾਰਟੀ akali dal ਦੇ ਰੂਪ ਦੇ ਵਿੱਚ ਪਈ ਸੀ। ਬੇਸ਼ੱਕ ਉਸ akali dal ਦੇ ਵਿੱਚ ਜਿਸ ਦੀ ਇੱਕ ਪਾਸੇ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਕਰ ਰਹੇ ਨੇ, ਉਸ ਦੇ ਵਿੱਚ ਵੱਖ-ਵੱਖ ਸਮਿਆਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ। ਉਹਨਾਂ ਇਲਜ਼ਾਮਾਂ ਦੇ ਰੂਪਾਂ ਦੇ ਵਿੱਚ ਹੀ ਜਾਂ ਉਹਨਾਂ ਊਣਤਾਈਆਂ ਦੇ ਰੂਪ ਦੇ ਵਿੱਚ ਹੀ 2 ਦਸੰਬਰ ਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਕਿ ਭਾਈ ਇਸ ਦੇ ਵਿੱਚ ਰੀਫਾਰਮ ਕੀਤਾ ਜਾਵੇ ਅਤੇ ਜਿਹੜਾ ਮੌਜੂਦਾ akali dal ਹੈ, ਮੌਜੂਦਾ ਮਤਲਬ 2 ਦਸੰਬਰ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਗੱਲ ਕਹੀ ਗਈ ਸੀ ਕਿ ਉਸ ਵਕਤ ਦਾ ਜਿਹੜਾ ਮੌਜੂਦਾ akali dal ਹੈ, ਉਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਆਪਣਾ ਆਧਾਰ ਗੁਆ ਚੁੱਕੀ ਹੈ। ਇਸੇ ਕਰਕੇ ਉਸ ਦੇ ਵਿੱਚ ਸੁਧਾਰ ਕਰਨ ਦੇ ਲਈ ਇਹ ਗੱਲ ਕਹੀ ਗਈ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਮੁੜ ਤੋਂ akali dal ਦੇ ਪੁਨਰਗਠਨ ਅਤੇ akali dal ਦੀ ਪੁਨਰ ਸੁਰਜੀਤੀ, ਇਹ ਦੋਵੇਂ ਗੱਲਾਂ ਨੂੰ ਅੱਗੇ ਵਧਾਉਣ ਦੇ ਲਈ ਪੰਜਾਬ ਦੇ ਵਿੱਚ ਨਿਕਲੇ ਅਤੇ ਮੁੜ ਤੋਂ akali dal ਦੇ ਜਿਹੜੇ ਵਰਕਰ ਨੇ, ਡੈਲੀਗੇਸ਼ਨ ਹੈ ਜਿਹੜੇ, ਉਹਨਾਂ ਦੀਆਂ ਭਰਤੀਆਂ ਕੀਤੀਆਂ ਜਾਣ। 7 ਮੈਂਬਰੀ ਕਮੇਟੀ ਸੀ ਜਿਹੜੀ, ਉਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸਰਦਾਰ ਗੋਬਿੰਦ ਸਿੰਘ ਲੌਂਗੋਵਾਲ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸਰਦਾਰ ਕਿਰਪਾਲ ਸਿੰਘ ਬਡੂੰਗਰ ਜਿਹੜੇ ਕਿ SGPC ਦੇ ਵੀ ਸਾਬਕਾ ਪ੍ਰਧਾਨ ਰਹੇ, ਬੀਬੀ ਸਤਵੰਤ ਕੌਰ ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਹੋਰਾਂ ਦੇ ਪੁੱਤਰੀ ਸਨ, ਸਰਦਾਰ ਮਨਪ੍ਰੀਤ ਸਿੰਘ ਇਆਲੀ ਜਿਹੜੇ ਕਿ MLA ਦੇ ਰੂਪ ਦੇ ਵਿੱਚ ਲੁਧਿਆਣਾ ਤੋਂ ਸ਼੍ਰੋਮਣੀ akali dal ਬਾਦਲ ਜਿਹੜਾ ਹੈ ਉਸ ਦਾ ਚਿਹਰੇ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਸਨ, ਸਰਦਾਰ ਇਕਬਾਲ ਸਿੰਘ ਝੂੰਦਾਂ, ਜਿਨ੍ਹਾਂ ਦੀ ਇੱਕ ਝੂੰਦਾਂ ਕਮੇਟੀ akali dal ਨੇ ਆਪ ਗਠਨ ਕੀਤੀ। ਇਕਬਾਲ ਸਿੰਘ ਝੂੰਦਾਂ ਹੋਰਾਂ ਨੇ ਸਾਰੇ ਪੰਜਾਬ ਦੇ ਵਿੱਚ ਜਾ ਕੇ ਇਸ ਗੱਲ ਦਾ ਖੋਜ ਕੀਤੀ, ਇਸ ਗੱਲ ਦੀ ਰਿਸਰਚ ਕੀਤੀ ਕਿ akali dal ਦੇ ਪੁਨਰਗਠਨ ਦੇ ਲਈ akali dal ਦੇ ਵਿੱਚ ਜਿਹੜੀਆਂ ਊਣਤਾਈਆਂ ਆਈਆਂ ਨੇ, ਉਸ ਦੇ ਵਿੱਚ ਆਮ ਵਰਕਰ ਜਿਹੜਾ ਹੈ akali ਹੋਣ ਦੇ ਰੂਪ ਦੇ ਵਿੱਚ ਉਹ ਕੀ ਚਾਹੁੰਦਾ ਹੈ। ਮਤਲਬ ਇਹ ਸਾਰੀਆਂ ਰਿਕਮੈਂਡੇਸ਼ਨ ਸਰਦਾਰ ਇਕਬਾਲ ਸਿੰਘ ਝੂੰਦਾਂ ਹੋਰਾਂ ਨੇ ਆਪਣੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੀਆਂ। ਪਿੰਡਾਂ ਦੇ ਵਿੱਚ ਗਏ, ਸੱਥਾਂ ਦੇ ਵਿੱਚ ਗਏ, ਪੁਰਾਣੇ ਬਜ਼ੁਰਗ ਜਿਹੜੇ ਟਕਸਾਲੀ ਆਗੂ ਸਨ, ਨਵੇਂ ਨੌਜਵਾਨ ਜਿਹੜੇ akali dal ਨਾਲ ਜੁੜੇ ਨੇ, ਉਹਨਾਂ ਕੋਲੇ ਜਾ ਕੇ ਉਹਨਾਂ ਦੀਆਂ ਰਿਕਮੈਂਡੇਸ਼ਨਸ ਲਈਆਂ ਕਿ ਭਾਈ akali dal ਦੇ ਵਿੱਚ ਕਿਹੜੇ-ਕਿਹੜੇ ਸੁਧਾਰ ਹੋਣੇ ਚਾਹੀਦੇ ਹਨ, ਕਿ ਜਿਹੜੀ ਪ੍ਰਧਾਨਗੀ ਹੈ ਉਸ ਦੀ ਤਬਦੀਲੀ ਹੋਣੀ ਚਾਹੀਦੀ ਹੈ, ਕਮੇਟੀਆਂ ਦੇ ਉੱਤੇ ਜਿਹੜੇ ਲੋਕ ਬਿਰਾਜਮਾਨ ਨੇ ਕੀ ਉਹਨਾਂ ਦੇ ਵਿੱਚ ਬਦਲਾਅ ਹੋਣਾ ਚਾਹੀਦਾ। ਉਹ ਕਮੇਟੀ ਜਿਹੜੀ ਬਣਾਈ, ਮਤਲਬ ਜਿਹੜੀ ਉਹ ਰਿਪੋਰਟ ਇਕਬਾਲ ਸਿੰਘ ਝੁੰਦਾਂ ਦੀ ਸੀ, ਉਸ ਰਿਪੋਰਟ ਨੂੰ ਸ਼੍ਰੋਮਣੀ akali dal ਬਾਦਲ ਨੇ ਕਦੇ ਆਮ ਜਨਤਾ ਦੇ ਸਾਹਮਣੇ ਜਾਂ akali dal ਦੇ ਜਿਹੜੇ ਆਮ ਵਰਕਰ ਨੇ ਉਹਨਾਂ ਦੇ ਸਾਹਮਣੇ ਕਦੇ ਪੇਸ਼ ਹੀ ਨਹੀਂ ਕੀਤਾ। ਇਸੇ ਤਰੀਕੇ ਨਾਲ ਸੰਤਾ ਸਿੰਘ ਉਮੈਦਪੁਰੀ ਦੇ ਰੂਪ ਦੇ ਵਿੱਚ 7 ਮੈਂਬਰੀ ਕਮੇਟੀ ਬਣੀ ਸੀ, ਪਰ ਇਸ ਕਮੇਟੀ ਦੇ ਵਿੱਚੋਂ ਦੋ ਵਿਅਕਤੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਰਦਾਰ ਕਿਰਪਾਲ ਸਿੰਘ ਬਡੂੰਗਰ, ਇਹ ਪਿੱਛੇ ਹਟ ਗਏ ਸਨ, ਕਿਉਂਕਿ ਧਾਮੀ ਸਾਹਿਬ SGPC ਦੇ ਪ੍ਰਧਾਨ ਸਨ ਅਤੇ ਬਡੂੰਗਰ ਸਾਹਿਬ ਬਿਰਧ ਹੋ ਚੁੱਕੇ ਸਨ, ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਸੀ। ਸੋ 5 ਮੈਂਬਰ ਰਹਿ ਗਏ ਸਨ ਤੇ ਉਹ 5 ਮੈਂਬਰਾਂ ਨੇ ਸਾਰੇ ਪੰਜਾਬ ਦੇ ਵਿੱਚ ਘੁੰਮ-ਘੁੰਮ ਕੇ ਜਿਹੜੀਆਂ ਰეკਮੈਂਡੇਸ਼ਨਸ ਲਈਆਂ, 15 ਲੱਖ ਅਕਾਲੀ ਵਰਕਰਾਂ ਦੀ ਨਵੀਂ ਭਰਤੀ ਕੀਤੀ। ਉਸ ਭਰਤੀ ਤੋਂ ਬਾਅਦ ਅੱਜ ਦਾ ਜਿਹੜਾ ਇਜਲਾਸ ਹੋਇਆ, ਉਸ ਇਜਲਾਸ ਦੇ ਵਿੱਚ ਹੁਣ ਨਵੇਂ akali dal ਦੇ ਰੂਪ ਦੇ ਪ੍ਰਧਾਨ ਦੇ ਵਿੱਚ ਆਪਾਂ ਨੂੰ ਅਗਲੀ ਭੂਮਿਕਾ ਜਿਹੜੀ ਹੈ ਉਹ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਦੇ ਰੂਪ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆਉਣਗੇ। ਹੁਣ ਪੰਜਾਬ ਇਹ ਚਾਹੇਗਾ ਕਿ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਜਿਸ ਦੀ ਜ਼ਰੂਰਤ ਸੂਬੇ ਦੇ ਹੱਕਾਂ ਨੂੰ ਬਚਾਉਣ ਦੇ ਲਈ, ਸਿੱਖਾਂ ਦੇ ਹੱਕਾਂ ਨੂੰ ਬਚਾਉਣ ਦੇ ਲਈ, ਸਿੱਖ ਧਰਮ ਦੇ ਜਿਹੜੇ ਮੁੱਢਲੇ ਸਿਧਾਂਤ ਨੇ ਉਹਨਾਂ ਮੁੱਢਲੇ ਸਿਧਾਂਤਾਂ ਨੂੰ ਆਮ ਜਨ ਸਧਾਰਨ ਵਿਅਕਤੀ ਤੱਕ ਪਹੁੰਚਾਉਣ ਦੇ ਲਈ ਇਹ ਸਾਰੀਆਂ ਜ਼ਿੰਮੇਵਾਰੀਆਂ ਹੁਣ ਗਿਆਨੀ ਹਰਪ੍ਰੀਤ ਸਿੰਘ ਅਤੇ ਬੀਬੀ ਸਤਵੰਤ ਕੌਰ ਹੋਰਾਂ ਦੇ ਮੋਢੇ ਦੇ ਉੱਤੇ ਅਤੇ ਬਾਕੀ ਜਿਹੜੇ ਵੀ ਅਹੁਦੇਦਾਰ ਚੁਣੇ ਜਾਣਗੇ ਉਹਨਾਂ ਦੇ ਮੋਢਿਆਂ ਦੇ ਉੱਤੇ ਆਏਗੀ। ਇਸ ਖੇਤਰੀ ਪਾਰਟੀ ਦਾ ਹੋਣਾ ਇਸ ਕਰਕੇ ਜ਼ਰੂਰੀ ਹੈ। akali dal ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਬਣਦੇ ਰਹੇ, ਕਿੰਨੇ akali dal ਹੋਂਦ ਦੇ ਵਿੱਚ ਆਏ। ਢੀਂਡਸਾ ਸਾਹਿਬ ਜਿਹੜੇ ਸਵਰਗਵਾਸੀ ਨੇ, ਉਹਨਾਂ ਨੇ ਆਪਣੇ akali dal ਬਣਾਏ, ਮਨਜੀਤ ਸਿੰਘ ਕਲਕੱਤਾ ਹੋਰਾਂ ਨੇ ਆਪਣਾ ਬਣਾਇਆ, ਦਿੱਲੀ ਦਾ ਆਪਣਾ ਇੱਕ ਵੱਖਰਾ akali dal ਸਾਡੇ ਸਾਹਮਣੇ ਨਜ਼ਰ ਆਇਆ, akali dal 1920 ਦੇ ਰੂਪ ਦੇ ਵਿੱਚ ਇੱਕ ਵੱਖਰਾ akali dal ਨਜ਼ਰ ਆਇਆ ਤੇ ਕਈ ਹੋਰ ਵੱਖ-ਵੱਖ ਸਮੇਂ ਦੇ ਉੱਤੇ akali dal ਜਿਹੜੇ ਨੇ ਉਹ ਗਠਨ ਹੁੰਦੇ ਰਹੇ, ਪਰੰਤੂ ਉਹਨਾਂ ਦੀ ਜਿਹੜੀ ਰੈਲੇਵੈਂਸ ਹੈ ਉਹ ਕੋਈ ਬਹੁਤੀ ਰਾਜਨੀਤਿਕ ਰੂਪ ਦੇ ਵਿੱਚ ਜਾਂ ਧਾਰਮਿਕ ਰੂਪ ਦੇ ਵਿੱਚ ਸਾਨੂੰ ਵੇਖਣ ਨੂੰ ਨਹੀਂ ਨਜ਼ਰ ਆਈ। ਸੋ ਹੁਣ ਪੰਜਾਬ ਇਹ ਚਾਹੁੰਦਾ ਹੈ ਕਿ ਭਾਵੇਂ ਪੁਰਾਣਾ akali dal ਜਿਹੜਾ ਕਿ ਮਾਣਮੱਤਾ ਤੇ ਸ਼ਾਨਮੱਤਾ ਇਤਿਹਾਸ ਰੱਖਦਾ, ਜਿਸ ਨੇ ਕਿ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੀ, ਜਿਸ ਨੇ ਪੰਜਾਬੀ ਸੂਬੇ ਦੀ ਲੜਾਈ ਲੜੀ, ਜਿਸ ਨੇ ਪੰਜਾਬੀ ਬੋਲੀ ਦੀ ਲੜਾਈ ਲੜੀ, ਜਿਸ ਨੇ ਕਿ ਭਾਰਤ ਦਾ ਕਾਲਾ ਦੌਰ ਐਮਰਜੈਂਸੀ ਦੇ ਖਿਲਾਫ ਸਭ ਤੋਂ ਵੱਧ ਡਟਵੇਂ ਰੂਪ ਦੇ ਵਿੱਚ ਲੜਾਈ ਲੜੀ ਅਤੇ ਲਗਾਤਾਰ ਆਪਣੇ ਜਥੇ ਭੇਜ ਕੇ ਜੇਲ੍ਹਾਂ ਕੱਟੀਆਂ, ਜੇਲ੍ਹਾਂ ਕੱਟ ਕੇ ਐਮਰਜੈਂਸੀ ਦਾ ਵਿਰੋਧ ਕੀਤਾ। ਇੱਕੋ ਇੱਕ ਪਾਰਟੀ ਸੀ ਜਿਸ ਨੇ ਸ਼ੁਰੂਆਤ ਕੀਤੀ ਸੀ। ਬੇਸ਼ੱਕ ਉਸ ਤੋਂ ਬਾਅਦ ਜੇਪੀ ਹੋਰੀ ਤੇ ਉਸ ਤੋਂ ਬਾਅਦ ਜਿਹੜੀਆਂ ਬਾਕੀ ਲਹਿਰਾਂ ਉਹ ਵੀ ਨਾਲ ਆ ਰਲੀਆਂ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਬੇਸ਼ੱਕ ਉਹ ਪੁਰਾਣਾ akali dal ਜਿਸ ਦੀ ਪ੍ਰਧਾਨਗੀ ਜਾਂ ਜਿਸ ਨੂੰ ਇਸ ਵਕਤ ਲੀਡ, ਪ੍ਰਧਾਨਗੀ ਵਾਲਾ ਹਜੇ ਉੱਥੇ ਮਸਲਾ ਨਹੀਂ ਸੁਲਝਿਆ, ਆਪਾਂ ਨੂੰ ਪਤਾ ਹੈ, ਜਿਸ ਨੂੰ ਇੱਕ ਤਰ੍ਹਾਂ ਦਾ ਆਪਾਂ ਲੀਡ ਕਹਿ ਸਕਦੇ ਹਾਂ ਜਾਂ ਜਿਸ ਦਾ ਮੁੱਖ ਚਿਹਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮਾ ਜਾਰੀ ਹੋਇਆ ਸੀ ਜਾਂ ਜਿਹੜਾ ਹੁਕਮ ਜਾਰੀ ਹੋਇਆ ਸੀ, ਉਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ 15 ਲੱਖ ਜਿਹੜੇ ਨਵੇਂ ਮੈਂਬਰ ਭਰਤੀ ਕੀਤੇ ਗਏ ਨੇ, ਜਿਨ੍ਹਾਂ ਦਾ ਇਜਲਾਸ ਬੁਰਜ ਬੁੰਗਾ ਅਕਾਲੀ ਬਾਬਾ ਫੂਲਾ ਸਿੰਘ ਦੇ ਵਿੱਚ ਹੋਇਆ। ਉਸ ਇਜਲਾਸ ਦੇ ਵਿੱਚ ਸਰਬਜੋਤ ਸਿੰਘ ਬੇਦੀ ਹੋਰਾਂ ਨੇ ਨਾਮ ਦੀ ਪੇਸ਼ਕਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਤੇ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਵੀ ਸਮਰਥਨ ਕੀਤਾ ਅਤੇ ਬਾਕੀ ਅਕਾਲੀ ਆਗੂ ਜਿਹੜੇ ਸ਼੍ਰੋਮਣੀ akali dal ਬਾਦਲ ਨਾਲੋਂ ਵੱਖ ਹੋਏ ਸਨ, ਉਹਨਾਂ ਸਾਰਿਆਂ ਨੇ ਸਹਿਮਤੀ ਦੇ ਰੂਪ ਦੇ ਵਿੱਚ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਦਿੱਤਾ ਤੇ ਬੀਬੀ ਸਤਵੰਤ ਕੌਰ ਹੋਰੀ ਜਿਹੜੀ ਧਾਰਮਿਕ ਕੌਂਸਲ ਦੇ ਚੇਅਰਪਰਸਨ ਦੇ ਰੂਪ ਦੇ ਵਿੱਚ ਕੰਮ ਕਰਨਗੇ। ਸੋ ਪੰਜਾਬ ਚਾਹੁੰਦਾ ਹੈ ਕਿ ਇੱਕ ਖੇਤਰੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਖੇਤਰੀ ਪਾਰਟੀ, akali dal ਪੁਰਾਣਾ ਹੋਵੇ, akali dal ਜਿਹੜਾ ਹੁਣ ਨਵਾਂ ਆਇਆ, ਜਿਸ ਨੂੰ ਮੈਂ ਵਾਰ-ਵਾਰ ਕਹਿ ਰਿਹਾ ਕਿ ਧਾਰਮਿਕਤਾ ਤੋਂ ਸਿਆਸਤ ਦਾ ਸਫ਼ਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕਿਸ ਤਰੀਕੇ ਦਾ ਰਹੇਗਾ। ਇਹ akali dal ਭਾਵੇਂ ਦੋ ਅਕਾਲੀ ਦਲਾਂ ਦੇ ਰੂਪ ਦੇ ਵਿੱਚ ਕੰਮ ਕਰਨ, ਭਾਵੇਂ ਇੱਕ ਹੋ ਕੇ ਕੰਮ ਕਰਨ, ਪਰ akali dal ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਦੇਸ਼ ਦੇ ਵਿੱਚ ਇੱਕ ਉਦਾਹਰਨ ਦੇ ਲਈ ਬਹੁਤ ਜ਼ਰੂਰੀ ਹੈ, ਜਿਹੜਾ ਕਿ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਜਿਹੜਾ ਕਿ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੋਇਆ ਹੈ, ਉਸ ਦੀ ਲੜਾਈ ਲੜਦਾ ਰਿਹਾ ਹੈ ਅਤੇ ਅੱਗੇ ਵੀ ਲੜੇਗਾ। ਕਿਹੜੇ akali dal ਦੇ ਰੂਪ ਦੇ ਵਿੱਚ ਲੜੇਗਾ ਇਹ ਹੁਣ ਵੇਖਣਾ ਹੋਏਗਾ, ਪਰ ਪੰਜਾਬ ਚਾਹੁੰਦਾ ਹੈ ਪੰਜਾਬ ਦੇ ਭਲਾਈ ਦੇ ਲਈ ਪੰਜਾਬ ਦਾ ਖੇਤਰੀ akali dal ਹਮੇਸ਼ਾ ਅੱਗੇ ਵਧਦਾ ਰਹੇ, ਹਮੇਸ਼ਾ ਪ੍ਰਫੁੱਲਤ ਹੁੰਦਾ ਰਹੇ, ਹਮੇਸ਼ਾ ਪੁਨਰ ਸੁਰਜੀਤੀ ਦੇ ਨਾਲ, ਵੱਧ ਜੋਸ਼ ਦੇ ਨਾਲ, ਹਮੇਸ਼ਾ ਮੀਰੀ ਤੇ ਪੀਰੀ ਦੇ ਸਿਧਾਂਤ ਦੇ ਰੂਪ ਦੇ ਵਿੱਚ ਅੱਗੇ ਵੱਧ ਕੇ ਪੰਜਾਬ ਦੀ ਰਹਿਨੁਮਾਈ ਕਰੇ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ। ਸਮਾਂ ਦੱਸੇਗਾ, ਵਕਤ ਦੱਸੇਗਾ ਕਿ ਧਾਰਮਿਕਤਾ ਤੋਂ ਸਿਆਸਤ ਵੱਲ ਦਾ ਸਫ਼ਰ ਕੀ ਸਿਆਸਤ ਦੀ ਕਿਸੇ ਕੁਰਸੀ ਨੂੰ ਹੱਥ ਪਵਾਉਂਦਾ ਹੈ, ਕੁਰਸੀ ਦੇ ਕਿਸੇ ਪਾਵੇ ਨੂੰ ਹੱਥ ਪਵਾਉਂਦਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਅਤੇ ਬਾਕੀ ਜਿਹੜੇ ਮੈਂਬਰ ਜਾਂ ਬਾਕੀ ਜਿਹੜੇ ਪੁਰਾਣੇ ਅਕਾਲੀ ਆਗੂ ਉਹਨਾਂ ਦੇ ਨਾਲ ਜੁੜ ਕੇ ਇਸ ਵਕਤ ਆਏ ਨੇ। ਸੋ ਇਸ ਵਕਤ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਨਵੇਂ akali dal ਦੇ ਪ੍ਰਧਾਨ ਬਣ ਗਏ ਨੇ, ਚੁਣ ਲਏ ਗਏ ਨੇ।
ਅੱਜ ਦੇ ਲਈ ਦਿਓ ਇਜਾਜ਼ਤ, ਜੁੜੇ ਰਹੋ ਹਰ ਅਪਡੇਟ ਦੇ ਲਈ the TV NRI ਦੇ ਨਾਲ। ਸਤਿ ਸ੍ਰੀ ਅਕਾਲ।